ਹਾਂਜੀ, ਸਵਾਗਤ ਕਰਦਾ ਹਾਂ ਤੁਹਾਡੇ ਸਾਰਿਆਂ ਦਾ ਇਸ ਆਪਣੇ ਚੈਨਲ P B ਸਤੱਤਰ STUDY POINT ਦੇ ਵਿੱਚ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਮਿਕਸ ਇਲੈਕਟ੍ਰੀਸ਼ਨ ਦੇ ਨਾਲ related most important M C Q, top M C Q cover ਕਰਾਂਗੇ। ਇਹਨਾਂ ਵਿੱਚ ਬਹੁਤ ਸਾਰੇ ਐਮਸੀਕਿਊ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਬਹੁਤ ਵਾਰੀ ਰਿਪੀਟ ਹੋ ਚੁੱਕੇ ਹਨ। ਹਾਂਜੀ, ਜੇਕਰ ਤੁਸੀਂ ਵੀ ਇਲੈਕਟ੍ਰੀਸ਼ਨ ਦੇ ਨਾਲ ਜਿਵੇਂ P S P C L ਅਤੇ P S T C L ਦੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਹੈਲਪਫੁਲ ਹੋਣ ਵਾਲੀ ਹੈ। ਸੋ ਉਮੀਦ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ ਅਤੇ ਜਿਹੜੇ ਵੀ ਵਿਦਿਆਰਥੀ ਇਸ ਚੈਨਲ ਤੇ ਨਵੇਂ ਆਏ ਹਨ ਤਾਂ ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਬਿਜਲੀ ਦੇ ਬਲਬ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਬਿਜਲੀ ਦੇ ਬਲਬ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਮੋਸਟ ਇੰਪੋਰਟੈਂਟ ਕੁਐਸਚਨ, ਪਹਿਲਾ ਹੀ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਲੀਥੀਅਮ, ਆਰਗਨ, ਆਕਸੀਜਨ ਜਾਂ ਕਾਰਬਨ ਡਾਈਆਕਸਾਈਡ। ਤਾਂ ਇਸ ਦੇ ਵਿੱਚ ਜੋ ਗੈਸ ਭਰੀ ਜਾਂਦੀ ਹੈ ਉਹ ਹੈ ਆਰਗਨ। ਆਰਗਨ ਬਿਲਕੁਲ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੰਪਿਊਟਰ ਵਿੱਚ ਵਰਤੀ ਜਾਣ ਵਾਲੀ ਆਈਸੀ ਚਿੱਪ ਆਈਸੀ ਚਿੱਪ ਕਿਸ ਦੀ ਬਣੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਤਾਂਬੇ ਦੀ, ਸਿਲੀਕੌਨ ਦੀ, ਸਟੀਲ ਦੀ ਜਾਂ ਪਲਾਸਟਿਕ ਦੀ। ਤਾਂ ਇਸ ਦਾ ਜੋ ਰਾਈਟ ਆਨਸਰ ਬਣੇਗਾ ਜੀ ਉਹ ਹੈ ਸਿਲੀਕੌਨ ਦੀ, ਸਿਲੀਕੌਨ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਰਸਾਇਣਿਕ ਊਰਜਾ ਨੂੰ ਬਿਜਲਈ ਤਬਦੀਲ ਕਰਨ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਰਸਾਇਣਿਕ ਊਰਜਾ ਨੂੰ ਬਿਜਲਈ ਤਬਦੀਲ ਕਰਨ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਮੋਟਰ ਕਿਹਾ ਜਾਂਦਾ ਹੈ, ਜਨਰੇਟਰ, ਮੂਵਿੰਗ ਕੋਲਾਮੀਟਰ ਜਾਂ ਬੈਟਰੀ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਬੈਟਰੀ, ਬੈਟਰੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠਾਂ ਦਿੱਤੇ ਵਿੱਚੋਂ ਕਿਹੜਾ ਬਿਜਲੀ ਦਾ ਸਭ ਤੋਂ ਵਧੀਆ ਕੰਡਕਟਰ ਹੈ?
ਹੇਠਾਂ ਦਿੱਤੇ ਵਿੱਚੋਂ ਕਿਹੜਾ ਬਿਜਲੀ ਦਾ ਸਭ ਤੋਂ ਵਧੀਆ ਕੰਡਕਟਰ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਐਲੂਮੀਨੀਅਮ, ਤਾਂਬਾ, ਚਾਂਦੀ ਜਾਂ ਸੋਨਾ। ਤਾਂ ਇਸ ਦਾ ਜੋ ਆਪਣੇ ਸਹੀ ਆਨਸਰ ਆਏਗਾ ਉਹ ਹੈ ਚਾਂਦੀ। ਠੀਕ ਹੈ ਦੋਸਤੋ, ਸਭ ਤੋਂ ਵਧੀਆ ਜੋ ਕੰਡਕਟਰ ਮੰਨੀ ਮੰਨਿਆ ਜਾਂਦਾ ਹੈ ਉਹ ਹੈ ਚਾਂਦੀ ਦਾ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਲਦੇ ਹੋਏ ਬਿਜਲੀ ਦੇ ਬਲਬ ਦੇ ਫਿਲਾਮੈਂਟ ਦਾ ਤਾਪਮਾਨ ਆਮ ਤੌਰ ਤੇ ਕੀ ਹੁੰਦਾ ਹੈ? ਬਲਦੇ ਹੋਏ ਬਿਜਲੀ ਦੇ ਬਲਬ ਦੇ ਫਿਲਾਮੈਂਟ ਦਾ ਤਾਪਮਾਨ ਆਮ ਤੌਰ ਤੇ ਕੀ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਸੌ ਡਿਗਰੀ ਤੋਂ ਪੰਜ ਸੌ ਡਿਗਰੀ ਤੱਕ, ਜਾਂ ਹਜ਼ਾਰ ਤੋਂ ਪੰਦਰਾਂ ਸੌ ਤੱਕ, ਦੋ ਹਜ਼ਾਰ ਤੋਂ ਪੱਚੀ ਸੌ ਤੱਕ ਜਾਂ ਤਿੰਨ ਹਜ਼ਾਰ ਤੋਂ ਪੈਂਤੀ ਸੌ ਤੱਕ। ਤਾਂ ਜੋ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ ਦੋ ਹਜ਼ਾਰ ਡਿਗਰੀ ਤੋਂ ਪੱਚੀ ਸੌ ਡਿਗਰੀ ਤੱਕ, ਸੈਲਸੀਅਸ ਡਿਗਰੀ ਤੱਕ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੈਲੋਜਨ ਲੈਂਪ ਦਾ ਫਿਲਾਮੈਂਟ ਕਿਸ ਮਿਸ਼ਰਤ ਦਾ ਬਣਿਆ ਹੁੰਦਾ ਹੈ? ਹੈਲੋਜਨ ਲੈਂਪ ਦਾ ਫਿਲਾਮੈਂਟ ਕਿਸ ਮਿਸ਼ਰਤ ਦਾ ਬਣਿਆ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਟੰਗਸਟਨ ਅਤੇ ਆਇਓਡੀਨ, ਦੂਸਰੀ ਹੈ ਟੰਗਸਟਨ ਅਤੇ ਬ੍ਰੋਮੀਨ, ਤੀਸਰੀ ਹੈ ਟੰਗਸਟਨ ਅਤੇ ਸੋਡੀਅਮ, ਚੌਥੀ ਹੈ ਮੋਲੀਬਡੇਨਮ ਅਤੇ ਸੋਡੀਅਮ। ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਟੰਗਸਟਨ ਅਤੇ ਆਇਓਡੀਨ, ਟੰਗਸਟਨ ਅਤੇ ਆਇਓਡੀਨ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਅਲਟਰਨੇਟਿੰਗ ਕਰੰਟ ਕਿਸ ਲਈ ਨਹੀਂ ਵਰਤਿਆ ਜਾਂਦਾ? ਅਲਟਰਨੇਟਿੰਗ ਕਰੰਟ ਕਿਸ ਲਈ ਨਹੀਂ ਵਰਤਿਆ ਜਾਂਦਾ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ, ਇੱਕ ਇਲੈਕਟ੍ਰਿਕ ਮੋਟਰ ਚਲਾਉਣ ਲਈ, ਇਲੈਕਟ੍ਰਿਕ ਪਾਵਰ ਚਲਾਉਣ ਲਈ ਜਾਂ ਇੱਕ ਇਲੈਕਟ੍ਰਿਕ ਟੋਸਟਰ ਨੂੰ ਗਰਮ ਕਰਨ ਲਈ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ, ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ। ਠੀਕ ਹੈ ਦੋਸਤੋ, ਲੱਗੀ ਸਮਝ? ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਫਰਿੱਜ ਵਿੱਚ ਕੀ ਵਰਤਿਆ ਜਾਂਦਾ ਹੈ? ਫਰਿੱਜ ਦੇ ਵਿੱਚ ਕੀ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਨਿਊਨ ਗੈਸ, ਦੂਸਰੀ ਹੈ ਆਰਗਨ ਗੈਸ, ਤੀਸਰੀ ਹੈ ਫਰੀਓਨ ਗੈਸ ਜਾਂ ਚੌਥੀ ਹੈ ਓਜ਼ੋਨ ਗੈਸ। ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਫ੍ਰੀਓਨ ਗੈਸ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠਾਂ ਦਿੱਤੇ ਵਿੱਚੋਂ ਕਿਹੜਾ ਯੰਤਰ ਹੈ ਜੋ ਡਾਇਰੈਕਟ ਕਰੰਟ ਨੂੰ ਅਲਟਰਨੇਟਿੰਗ ਕਰੰਟ ਵਿੱਚ ਬਦਲਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਕਿਹੜਾ ਯੰਤਰ ਹੈ ਜੋ ਡਾਇਰੈਕਟ ਕਰੰਟ ਨੂੰ ਅਲਟਰਨੇਟਿੰਗ ਕਰੰਟ ਵਿੱਚ ਬਦਲਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਜਨਰੇਟਰ, ਬਿਜਲੀ ਮੀਟਰ, ਇਨਵਰਟਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਇਨਵਰਟਰ, ਇਨਵਰਟਰ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠਾਂ ਲਿਖਿਆਂ ਵਿੱਚੋਂ ਕਿਹੜੀ ਇੱਕ ਧਾਤੂ ਨਹੀਂ ਹੈ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਲੋਹਾ, ਦੂਸਰੀ ਤਾਂਬਾ, ਤੀਸਰੀ ਸਲਫਰ ਜਾਂ ਚੌਥੀ ਜ਼ਿੰਕ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੋ ਉਹ ਹੈ ਜੀ ਸਲਫਰ, ਸਲਫਰ। ਠੀਕ ਹੈ ਦੋਸਤੋ, ਅਗਰ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇਲੈਕਟ੍ਰੋਮੈਗਨੈਟਿਕ ਕਿਸ ਧਾਤੂ ਦਾ ਬਣਿਆ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਨਿਕਲ, ਦੂਸਰੀ ਜ਼ਿੰਕ, ਤੀਸਰੀ ਨਰਮ ਲੋਹਾ ਜਾਂ ਚੌਥੀ ਕਾਂਸੀ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਨਰਮ ਲੋਹਾ, ਨਰਮ ਲੋਹਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਲਿਖਿਆਂ ਵਿੱਚੋਂ ਕਿਹੜੀ ਫਿਊਜ਼ ਤਾਰ ਦੀ ਵਿਸ਼ੇਸ਼ਤਾ ਹੋਣੀ ਚਾਹੀਦੀ ਹੈ? ਕਿਹੜੀ ਫਿਊਜ਼ ਤਾਰ ਦੀ ਵਿਸ਼ੇਸ਼ਤਾ ਹੋਣੀ ਚਾਹੀਦੀ ਆ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਉੱਚ ਪ੍ਰਤੀਰੋਧ, ਦੂਸਰੀ ਹੈ ਘੱਟ ਪ੍ਰਤੀਰੋਧ, ਤੀਸਰੀ ਹੈ ਉੱਚ ਤਰਲਤਾ ਤੇ ਚੌਥੀ ਨਾ ਤਾਂ ਉੱਚ ਪ੍ਰਤੀਰੋਧ ਅਤੇ ਨਾ ਹੀ ਬਹੁਤ ਘੱਟ ਪ੍ਰਤੀਰੋਧ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਨਾ ਤਾਂ ਉੱਚ ਪ੍ਰਤੀਰੋਧ ਅਤੇ ਨਾ ਹੀ ਬਹੁਤ ਘੱਟ ਪ੍ਰਤੀਰੋਧ। ਚੌਥਾ ਬਿਲਕੁਲ ਰਾਈਟ ਆਨਸਰ ਬਣੇਗਾ ਜੀ ਇਸ ਦਾ। ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਇਲੈਕਟ੍ਰਿਕ ਪਾਵਰ ਦੀ ਐਸ ਆਈ ਯੂਨਿਟ ਕੀ ਹੈ? ਇਲੈਕਟ੍ਰਿਕ ਪਾਵਰ ਦੀ ਐਸ ਆਈ ਯੂਨਿਟ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਵੋਲਟ, ਦੂਸਰੀ ਹੈ ਵਾਟ, ਤੀਸਰੀ ਹੈ ਕੇ ਵੀ ਏ, ਚੌਥੀ ਹੈ ਕਿਲੋ ਵੋਲਟ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਵਾਟ, ਵਾਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਅਲਟਰਨੇਟਰ ਦੇ ਰੋਟਰ ਦੀ ਕਿਸਮ ਕੀ ਹੈ?
ਅਲਟਰਨੇਟਰ ਦੇ ਰੋਟਰ ਦੀ ਕਿਸਮ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸਿਲੰਡਰ ਰੋਟਰ, ਦੂਸਰੀ ਹੈ ਮੁੱਖ ਧਰੁਵ ਰੋਟਰ, ਤੀਸਰੀ ਹੈ ਆਰਮੇਚਰ ਨਾਲ, ਜਾਂ ਚੌਥੀ A ਅਤੇ B ਦੋਨੋਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਸਿਲੰਡਰ ਰੋਟਰ ਅਤੇ ਮੁੱਖ ਧਰੁਵ, ਯਾਨੀ ਕਿ ਇਸ ਦਾ ਰਾਈਟ ਆਨਸਰ ਬਣੇਗਾ ਜੀ A ਅਤੇ B ਦੋਨੋਂ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਇੰਟਰਨੈਸ਼ਨਲ ਸਿਸਟਮ ਆਫ ਯੂਨਿਟਸ ਦੇ ਅਨੁਸਾਰ ਰੇਡੀਓ ਗਤੀਵਿਧੀ ਦੀ ਇਕਾਈ ਕੀ ਹੈ? ਹਾਂਜੀ, ਇਕਾਈ ਦੱਸਣੀ ਹੈ ਜੀ। ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਬੈਕਰੈਲ, ਗੌਸ ਗੌਸ, ਤੀਸਰੀ ਹੈ ਵੈਬਰ ਜਾਂ ਚੌਥੀ ਕਿਊਰੀ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਬੈਕਰੈਲ। ਠੀਕ ਹੈ ਦੋਸਤੋ, ਬੈਕਰੈਲ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜੇਕਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰਨੀ ਹੋਵੇ ਤਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ, ਨੈਕਸਟ ਅਪਡੇਟ ਵਿੱਚ। Thank you very much.